ਜੇ ਮਹਾਰਾਜ ਕਿਤੇ ਖੁਸ਼ੀ ਵਿੱਚ ਆ ਗਏ ਨਾ ਵੀ ਇਹਨੂੰ ਮੈਂ ਬਾਦਸ਼ਾਹੀ ਦੇਣੀ ਹੈ, ਕਿਸੇ ਦਾ ਪਿਓ ਨਹੀਂ ਰੋਕ ਸਕਦਾ। ਭਗਤ ਰਵਿਦਾਸ ਜੀ ਉਹ ਕਹਿੰਦੇ ਮੈਨੂੰ ਮਾਇਆ ਨਹੀਂ ਚਾਹੀਦੀ। ਮਹਾਰਾਜ ਕਹਿੰਦੇ ਮੈਂ ਤੈਨੂੰ ਦੇਣੀ ਹੈ ਮਾਇਆ। ਉਹ ਜਿਹੜੇ ਔਜ਼ਾਰ ਸੀ ਜਿਹਦੇ ਨਾਲ ਜੁੱਤੀਆਂ ਗੰਢਦੇ ਸੀ, ਮਹਾਰਾਜ ਨੇ ਸੋਨੇ ਦੇ ਬਣਾਤੇ। ਕਹਿੰਦੇ ਲੈ ਤੈਨੂੰ ਕੰਮ ਨਹੀਂ ਕਰਨ ਦੇਣਾ ਮੈਂ। ਉਹ ਮਹਾਰਾਜ ਇੰਨੀ ਕੁ ਤਾਂ ਕਿਰਤ ਕਰ ਲੈਣ ਦੋ, ਖਾਣੇ ਜੋਗਾ ਤਾਂ ਕਰ ਲਈਏ। ਮਹਾਰਾਜ ਕਹਿੰਦੇ ਨਾ, ਬਹੁਤ ਕਰ ਲਿਆ, ਹੁਣ ਤੂੰ ਨਾਮ ਜਪਾ, ਆਏ ਗਏ ਦੀ ਸੇਵਾ ਕਰ। ਮਹਾਰਾਜ ਮੈਨੂੰ ਮਾਇਆ ਨਹੀਂ ਚਾਹੀਦੀ। ਕਹਿੰਦੇ ਮੈਂ ਤੈਨੂੰ ਮਾਇਆ ਦੇਣੀ ਹੈ। ਸਰਾਣਾ ਚੁੱਕਦਾ, ਥੱਲੇ ਦਸ ਮੋਹਰਾਂ ਪਈਆਂ ਸੋਨੇ ਦੀਆਂ। ਮੂਰਤੀ ਚੁੱਕੀ, ਸੋਨੇ ਦੀਆਂ ਮੋਹਰਾਂ ਪਈਆਂ। ਉਹਨਾਂ ਨੇ ਚੁੱਕੀਆਂ ਬਾਹਰ, ਪਹਿਲਾਂ ਘਰਾਂ ਦੇ ਬਾਹਰ ਆਲੇ ਜਿਹੇ ਹੁੰਦੇ ਸੀ ਜਿੱਥੇ ਦੀਵਾ ਜਗਾਉਂਦੇ ਸੀ, ਉੱਥੇ ਰੱਖਤੀਆਂ। ਸੱਤ ਅੱਠ ਦਿਨ ਪਈਆਂ ਰਹੀਆਂ, ਕਿਉਂ ਜੇ ਕਿਸੇ ਨੂੰ ਦਿਖਣਗੀਆਂ ਤਾਂ ਹੀ ਚੁੱਕ ਕੇ ਲਿਜਾਏਗਾ। ਮਹਾਰਾਜ ਫਿਰ ਸੁਪਨੇ ਚ ਆਏ, ਕਹਿੰਦੇ ਭਗਤ ਜੀ ਵਰਤਦੇ ਕਿਉਂ ਨਹੀਂ? ਮਹਾਰਾਜ ਮੈਨੂੰ ਲੋੜ ਨਹੀਂ ਮਾਇਆ ਦੀ। ਉਹ ਕਹਿੰਦੇ ਤੁਹਾਨੂੰ ਲੋੜ ਨਹੀਂ, ਆਏ ਗਏ ਵਾਸਤੇ ਰਹਿائش ਬਣਾ ਦਿਓ, ਉਹਨਾਂ ਨੂੰ ਭੰਡਾਰਾ ਛਕਾ ਦਿਓ। ਉਹ ਮਹਾਰਾਜ ਚਲੋ ਕਿਸੇ ਗਰੀਬ ਨੂੰ ਲੋੜ ਹੋਏਗੀ ਲੈ ਜਾਏਗਾ। ਮਹਾਰਾਜ ਕਹਿੰਦੇ ਦਿਖਣੀ ਨਹੀਂ, ਲਿਜਾਣੀ ਕਿੱਥੋਂ ਆ? ਜੇ ਕਿਸੇ ਨੂੰ ਮੋਹਰਾਂ ਦਿਖਣਗੀਆਂ ਤਾਂ ਹੀ ਲਿਜਾਏਗਾ। ਜਦੋਂ ਮਹਾਰਾਜ ਕਿਰਪਾ ਕਰਨ ਤੇ ਆਣ, ਸਾਧ ਸੰਗਤ ਰਜਾ ਦਿੰਦੇ। ਸੋ ਗੁਰੂ ਨਾਨਕ ਸਾਹਿਬ ਨਾਲ ਜੁੜੀਏ, ਜੇ ਤੋਂ ਵੱਡਾ ਦੁਨੀਆ ਤੇ ਕੋਈ ਨਹੀਂ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਗੁਰੂ ਨਾਨਕ ਸਾਹਿਬ ਨਾਲ ਜੁੜੀਏ। ਮੂਲ ਮੰਤਰ ਸਾਹਿਬ ਤੋਂ ਵੱਡਾ ਮੰਤਰ ਕੋਈ ਨਹੀਂ, ਇਹ ਜੜ ਮੰਤਰ ਹੈ। ਮਹਾਰਾਜ ਸੱਚਖੰਡ ਤੋਂ ਲੈ ਕੇ ਆਏ, ਨਲਾਇਕ ਬੱਚਾ ਰਾਸ਼ਟਰਪਤੀ ਬਣ ਗਿਆ ਜਪ ਕੇ। ਆਪਾਂ ਕਿਉਂ ਨਹੀਂ ਜਪਦੇ ਬਈ? ਹੋਰ ਮੰਤਰਾਂ ਜੰਤਰਾਂ ਨੂੰ ਛੱਡ ਕੇ ਨਾ ਮੂਲ ਮੰਤਰ ਵਾਲੇ ਪਾਸੇ ਆਓ। ਦੇਖੋ ਪਰਮਾਤਮਾ ਨੇ ਨਹੀਂ ਦੇਖਣਾ, ਮੈਂ ਤੁਹਾਨੂੰ ਸਿੱਧੀ ਜੀ ਗੱਲ ਕਰਦਾ। ਜੇ ਤੁਹਾਨੂੰ ਜੇ ਤੁਹਾਨੂੰ ਕਹਿੰਦਾ ਸੌ ਹੱਥ ਰੱਸਾ ਸਿਰੇ ਤੇ ਗੰਢ, ਤੁਹਾਨੂੰ ਗੱਲ ਮੈਂ ਦੱਸਣ ਲੱਗਿਆ, ਪਰਮਾਤਮਾ ਨੂੰ ਕੋਈ ਮਤਲਬ ਨਹੀਂ ਤੁਸੀਂ ਨਹਾਤੇ ਹੋ ਨਹੀਂ ਨਹਾਤੇ, ਸਿੱਧੀ ਜੀ ਗੱਲ।
ਜੀ ਮਹਾਰਾਜ। ਸੱਤ ਵਜੇ।
ਕਹਿੰਦਾ ਨਾ ਨਹਾ ਕੇ ਰੱਬ ਮਿਲਦਾ ਨਹੀਂ ਮਿਲਦਾ, ਉਹਨੂੰ ਮਤਲਬ ਹੀ ਨਹੀਂ ਕੋਈ।
ਸੱਤ ਵਜੇ।
ਤੁਹਾਡਾ ਮੂੰਹ ਜੂਠਾ ਸੁੱਚਾ, ਉਹਨੂੰ ਕੋਈ ਮਤਲਬ ਨਹੀਂ।
ਸੱਤ ਵਜੇ।
ਤੁਸੀਂ ਚੰਗੇ ਕੱਪੜੇ ਪਾਏ ਜਾਂ ਗੰਦੇ ਪਾਏ, ਉਹਨੂੰ ਕੋਈ ਮਤਲਬ ਨਹੀਂ।
ਸੱਤ ਵਜੇ।
ਉਹਨੂੰ ਸਿਰਫ ਪ੍ਰੇਮ ਤੱਕ।
ਸੱਤ ਵਜੇ।
ਹਾਂ, ਤੁਸੀਂ ਘੱਟ ਨਾਮ ਜਪਿਆ, ਵੱਧ ਜਪਿਆ, ਨਹੀਂ ਵੀ ਜਪਿਆ, ਜੇ ਮਹਾਰਾਜ ਕਿਰਪਾ ਕਰਨ ਤੇ ਆਵੇ ਨਾ, ਜਿਹਨੇ ਨਾਮ ਨਹੀਂ ਜਪਿਆ ਉਹ ਤੇ ਵੀ ਹੋ ਜਾਣੀ।
ਸੱਤ ਵਜੇ।
ਹਾਂ, ਜਿਹੜਾ ਇੱਕ ਪਾਸੇ ਵੱਧ ਜਪਦਾ ਉਹ ਤੇ ਕਰਨੀ ਨਹੀਂ, ਇਹ ਮਹਾਰਾਜ ਦੀ ਮਰਜ਼ੀ ਹੈ।
ਜੀ।
ਹਾਂ, ਜੇ ਬੰਦਾ ਕਹੇ ਨਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਨਹਾਉਣਾ ਨਹੀਂ ਚਾਹੀਦਾ, ਜ਼ਰੂਰੀ ਹੈ, ਪਰ ਇਹ ਨਹੀਂ ਵੀ ਕਈਆਂ ਨੂੰ ਇਹ ਹੁੰਦਾ ਵੀ ਨਹਾ ਕੇ ਹੀ ਨਾਮ ਜਪਣਾ, ਕੋਈ ਜ਼ਰੂਰੀ ਨਹੀਂ ਹੈ।
ਹਾਂਜੀ। ਹਾਂਜੀ।
ਹਾਂ, ਇਹ ਨਹਾਉਣ ਦਾ ਵੀ ਇੱਕ ਟਾਈਮ ਹੁੰਦਾ, ਕਿਉਂ ਜਿਹੜਾ ਨਾਮ ਜਪਣ ਦਾ ਟਾਈਮ ਹੈ ਉਸ ਟਾਈਮ ਜੇ ਆਪਾਂ ਨਹਾਉਣ ਲੱਗ ਪਏ ਫੇਰ ਉਹ ਨਾਮ ਨਹੀਂ ਬੰਦਾ ਜਪ ਸਕਦਾ।
ਸੱਤ।
ਕਿਉਂ ਜਿਹੜਾ ਮਨ ਹੈ ਨਾ, ਇਹ ਤਾਂ ਪਹਿਲਾਂ ਹੀ ਕਹਿੰਦਾ ਵੀ ਹਾਂ ਨਹਾਉਣਾ ਪੈਣਾ, ਛੱਡ ਯਾਰ ਕਿਹੜਾ ਨਾਮ ਜਪੇਗਾ।
ਜੀ।
ਉਹ ਰੁਕਾਵਟ ਹੀ ਦੂਰ ਕਰੋ ਜਿਹੜੀ ਨਾਮ ਚ ਆਵੇ।
ਸੱਤ ਵਜੇ।
ਇਹ ਹੈ ਨਾ ਦਿੱਕਤ।
ਸਹੀ।
ਨਾਲ ਪਰਮਾਤਮਾ ਦਾ ਹਿਸਾਬ ਹੀ ਵੱਖਰਾ। ਪਰਮਾਤਮਾ ਨੂੰ ਇਹ ਨਹੀਂ ਮਤਲਬ ਵੀ ਤੁਸੀਂ ਸਰਦਾਰ ਹੋ ਜਾਂ ਮੋਨੇ ਹੋ।
ਸੱਤ ਵਜੇ।
ਹਾਂ, ਉਹਨੂੰ ਕੋਈ ਮਤਲਬ ਨਹੀਂ। ਹਾਂ, ਜਦੋਂ ਬੰਦਾ ਬ੍ਰਹਮ 'ਚ ਜਾਂਦਾ ਤਾਂ ਉੱਥੇ ਸਿਰਫ ਇੱਕ ਪਰਮਾਤਮਾ ਨੂੰ ਪ੍ਰੇਮ ਚਾਹੀਦਾ ਵਾ।
ਜੀ। ਸੱਤ ਵਜੇ।
ਹਾਂ, ਕਿਰਪਾ ਉਹਨੇ ਹਿੰਦੂ ਤੇ ਵੀ ਕਰ ਦੇਣੀ ਹੈ, ਸਰਦਾਰ ਤੇ ਵੀ ਕਰ ਦੇਣੀ ਹੈ, ਦੋਨਾਂ ਤੇ।
ਜੀ।
ਸਰਦਾਰੀ ਬੰਦੇ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ, ਪਰ ਇਹ ਨਹੀਂ ਬੰਦੇ ਨੂੰ ਸਰਦਾਰੀ ਦਾ ਵੀ ਨਹੀਂ ਮੈਂ ਸਰਦਾਰ ਹਾਂ ਜੀ, ਹਿੰਦੂ ਤੇ ਕਿਰਪਾ ਨਹੀਂ ਹੁੰਦੀ, ਉਹ ਤੇ ਵੀ ਹੋ ਸਕਦਾ।
ਜੀ ਮਹਾਰਾਜ। ਸੱਤ ਵਜੇ।
ਜਿਹੜਾ ਭਜਨ ਹੈ ਪਰਦੇ ਦਾ, ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ ਮੈਂ ਬਾਰਾਂ ਤਿੰਨ ਨਾਮ ਜਪਦਾ, ਉਹਦਾ ਅਸਰ ਖਤਮ ਹੋ ਜਾਂਦਾ। ਜੇ ਇੱਕ ਵਾਰੀ ਅਗਲੇ ਨੇ ਇੱਕ ਵਾਰੀ ਕਹਤਾ ਅੱਛਾ ਬੜੀ ਕਿਰਪਾ ਤੇਰੇ ਤੇ, ਤਾਂ ਗਿਆ ਕੰਮ, ਫਿਰ ਨਾ ਮੁੜ ਕੇ ਬਹਿ ਗਏ। ਦੱਸਣਾ ਨਹੀਂ ਚਾਹੀਦਾ ਕਦੇ, ਬਸ ਆਨੰਦ ਲਓ। ਨਾਮ ਆਪਾਂ ਆਪਣੇ ਵਾਸਤੇ ਜਪਣਾ, ਕਿਸੇ ਵਾਸਤੇ ਥੋੜ੍ਹਾ ਜਪਣਾ। ਜੇ ਤੁਸੀਂ ਨਾਮ ਜਪੋਗੇ ਤਾਂ ਤੁਹਾਨੂੰ ਫਾਇਦਾ, ਕਿਸੇ ਨੂੰ ਕੋਈ ਫਾਇਦਾ ਨਹੀਂ। ਹਾਂ, ਦੱਸੋ ਨਾ ਕਿਸੇ ਨੂੰ। ਨਾਮ ਹੈ ਗੁਪਤ, ਗੁਪਤ ਨਾਮ ਪ੍ਰਗੰਜਾ। ਇਹ ਮਹਾਰਾਜ ਨੂੰ ਗੁਪਤ ਕਿਹਾ, ਇਹਨੂੰ ਗੁਪਤ ਰੱਖੋ। ਜਦੋਂ ਨਾਮ ਜਪਦੇ ਆ ਨਾ, ਜੇ ਮਾੜੇ ਖਿਆਲ ਉਹ ਆਉਣਗੇ, ਉਹ ਬਾਹਰ ਨਿਕਲਦੇ ਜਾਂਦੇ, ਅੰਦਰ ਦੀ ਸਫਾਈ ਹੁੰਦੀ ਹੈ, ਉਹਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ ਵੀ ਮਾੜੇ ਖਿਆਲ ਕਿਉਂ ਆਉਂਦੇ ਨੇ, ਆਉਣ ਦਿਓ, ਸਫਾਈ ਹੋਏਗੀ ਨਾ। ਤੂੰ ਨਾਮ ਨੇ ਆਪਾਂ ਨਾਮ ਜਪਣਾ, ਨਾਮ ਅੰਦਰ ਜਾਏਗਾ, ਮਾੜੇ ਖਿਆਲ ਬਾਹਰ ਆਉਣਗੇ, ਜਿੱਦਾਂ ਝਾੜੂ ਵੱਜਦਾ। ਹਾਂ, ਤਿੰਨ ਮਹੀਨੇ, ਚਾਰ ਪੰਜ ਮਹੀਨੇ, ਛੇ ਮਹੀਨੇ ਆਪੇ ਸਾਫ਼ ਸਫਾਈ ਹੋ ਕੇ ਸਹੀ ਹੋ ਜਾਂਦਾ, ਫਿਰ ਨਹੀਂ ਆਉਂਦੇ। ਫਿਰ ਜਦੋਂ ਮਨ ਸ਼ੁੱਧ ਹੋ ਗਿਆ, ਫਿਰ ਐਨ ਟਿਕਾਅ ਬਣ ਜਾਂਦਾ, ਫਿਰ ਤੁਹਾਡਾ ਕਿਸੇ ਪਾਸੇ ਮਨ ਨਹੀਂ ਜਾਏਗਾ।